ਦੇਖ ਮਰਦਾਨਿਆਂ ਰੰਗ ਕਰਤਾਰ ਦੇ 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 ਦੇਖ ਮਰਦਾਨੇ ਰੰਗ ਕਰਤਾਰ ਦੇ ਦੇਖ ਮਰਦਾਨਿਆਂ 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 ਰੰਗ ਕਰਤਾਰ ਦੇ ਸਤ ਸੰਗਿਓ ਯਤਨ ਕਰਿਆ ਕਰੋ ਜ਼ਿੰਦਗੀ ਦੇ ਵਿੱਚ ਜੇ ਅਸੀਂ ਬੰਦਗੀ ਵਾਲਿਆਂ ਦਾ ਸਤਕਾਰ ਨਹੀਂ ਕਰ ਸਕਦੇ ਉਹਨਾਂ ਦੀ ਬੰਦਿਆ ਵੀ ਨਾ ਕਰੀਏ ਉਹਨਾਂ ਨੂੰ ਮਾਰਾ ਵੀ ਨਾ ਕੀਏ ਭਾਗਾਂ ਵਾਲਿਓ ਕੁਦਰਤੀ ਮੈਨੂੰ ਇੱਕ ਘਟਨਾ ਯਾਦ ਆ ਗਈ ਇੱਕ ਫਕੀਰ ਸੀ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਹਰ ਵੇਲੇ ਅੱਲਾਹੂ ਅੱਲਾਹੂ ਕਰਨਾ ਉਹਨੇ ਅਵਸਥਾ ਇਹ ਸੀ ਸਾਸ ਸਾਸ ਸਿਮਰੋ ਗੋਬਿੰਦ ਸਵਾਸ ਸਵਾਸ ਸਿਮਰਨ ਦੀ ਅਵਸਥਾ ਤੇ ਪਹੁੰਚਿਆ ਹੋਇਆ ਇੱਕ ਦਿਨ ਇਹ ਫਕੀਰ ਤੁਰਿਆ ਜਾ ਰਿਹਾ ਕਿਸੇ ਬਾਜ਼ਾਰ ਦੇ ਵਿੱਚੋਂ ਇਹ ਬਾਜ਼ਾਰ ਦੇ ਵਿੱਚ ਨਾ ਇੱਕ ਚਵਾਰਾ ਹੈ ਉਹ ਚਵਾਰਾ ਹੈ ਕਿਸੇ ਸੇਠ ਦਾ ਕਿਸੇ ਸ਼ਾਹੂ ਕਾ ਦਾ ਜਦੋਂ ਅੱਲਾਹੂ ਅੱਲਾਹੂ ਮਸਤੀ ਦੇ ਤੁਰਿਆ ਜਾ ਰਿਹਾ ਹੈ ਨਾਮ ਦੀ ਮਸਤੀ ਦੇ ਵਿੱਚ ਉਹ ਚਵਾੜੇ ਦੇ ਵਿੱਚ ਨਾ ਸੇਠ ਦੀ ਘਰ ਵਾਲੀ ਬੈਠੀ ਹੋਈ ਆ ਜਦੋਂ ਉਹਨੇ ਸੁਣਿਆ ਕੋਈ ਅੱਲਾਹੂ ਅੱਲਾਹੂ ਕਰਦਾ ਜਾ ਰਿਹਾ ਹੈ ਤੇ ਉਹ ਬਨੇਰੇ ਥਾਣੀ ਵੇਖਦੀ ਐ ਤੇ ਮੂੰਹ 'ਚ ਉਹਨੇ ਪਾਣ ਪਾਇਆ ਹੋਇਆ ਪਾਣ ਤੇ ਪਾਣ ਨੂੰ ਚਿੱਥਦੀ ਪਈ ਐ ਤੇ ਮਾਇਆ ਦੇ ਵਿੱਚ ਅੰਨੀ ਹੋਈ ਪਈ ਗੁਰਮੁਖੋ ਮਾਇਆ ਦੇ ਵਿੱਚ ਅੰਨੀ ਗੁਰਮੁਖੋ ਅਰਦਾਸ ਕਰਿਓ ਸਤਿਗੁਰੂ ਸਾਨੂੰ ਮਾਇਆ ਦੇ ਪਰ ਇਹ ਮਾਇਆ ਸਾਡੀ ਜੀਵ ਤੱਕ ਸੀਮਤ ਰਹੀ ਕਿਤੇ ਹਿਰਦੇ ਤੇ ਨਾ ਵਹਿ ਜਾਵੇ ਜਿਸ ਦਿਨ ਇਹ ਮਾਇਆ ਹਿਰਦੇ ਤੇ ਬੈਠ ਗਈ ਨਾ ਇਹ ਫੇਰ ਦੋ ਕੰਮ ਕਰਦੀ ਹੈ ਇੱਕ ਤਾਂ ਬੰਦੇ ਨੂੰ ਅੰਨਿਆ ਕਰ ਦਿੰਦੀ ਹੈ ਤੇ ਇੱਕ ਬੰਦੇ ਨੂੰ ਬੋਲਾ ਕਰ ਦਿੰਦੀ ਹੈ ਫੜਦੇ ਨਾ ਮਾਇਆ ਧਾਰੀ ਅਤ ਅੰਨਾ ਬੋਲਾ ਨਾ ਤਾਂ ਬੰਦੇ ਨੂੰ ਕੋਈ ਚੰਗੀ ਚੀਜ਼ ਫੇਰ ਦਿਸਦੀ ਹੈ ਅੰਨਾ ਹੋ ਜਾਂਦਾ ਬੰਦਾ ਇਸਰੇ ਚੰਗੇ ਗੁਣ ਦਿਸਦੇ ਨਹੀਂ ਗੁਰਮਖੋ ਤੇ ਨਾ ਹੀ ਕੋਈ ਚੰਗੀ ਗੱਲ ਫੇਰ ਸੁਣਦੀ ਐ ਉਹਨੂੰ ਇਹ ਅੱਲਾਹੂ ਅੱਲਾਹ ਕਰਦਾ ਫਕੀਰ ਤਰਿਆ ਜਾ ਰਿਹਾ ਹੈ ਇੱਚ ਵੜੇ ਤਾਂ ਨਹੀਂ ਵੇਖਦੀ ਐ ਮੂੰਹ 'ਚ ਪਾਣ ਪਾਇਆ ਪਾਣ ਚਿੱਥਦੀ ਪਈ ਹੈ ਤੇ ਜਾਨ ਗੁੱਝ ਕੇ ਇਸ ਬੀਬੀ ਨੇ ਉਹ ਪਾਣ ਵਾਲਾ ਥੁੱਕਣਾ ਫਕੀਰ ਦੇ ਸਿਰ 'ਚ ਸੁਟਿਆ ਜਦੋਂ ਸਿਰ ਤੇ ਥੁੱਕ ਪਿਆ ਫਕੀਰ ਨੇ ਸਿਰ ਤੇ ਹੱਥ ਲਾਇਆ ਐਦਾਂ ਵੇਖਿਆ ਤਾਹ ਨੂੰ ਵੇਖਿਆ ਕਿ ਕਿਧਰੋਂ ਆਇਆ ਹੈ ਤੇ ਅੱਗੋ ਐਡੀ ਹੰਕਾਰੀ ਉਹ ਬੀਬੀ ਸੇਰ ਦੀ ਘਰ ਵਾਲੀ ਪਤਾ ਕੀ ਕਹਿੰਦੀ ਕਹਿੰਦੀ ਕੀ ਡੇਲੇ ਜੇ ਮੇਰੇ ਬਲ ਕਢਦਾ ਤੂੰ ਤੇਰੇ ਡੇਲੇ ਬਲ ਕਢਾਉਂਦਾ ਕੀ ਮੈਂ ਕੀ ਡੇਲੇ ਜੇ ਮੇਰੇ ਬਲ ਕਢਦਾ ਮੈਂ ਤੇਰੇ ਡੇਲੇ ਬਲ ਕਢਾ ਕੇ ਰੱਖਦਾਂਗੀ ਮੈਂ ਪਰ ਮੱਕੋ ਫਕੀਰ ਨੇ ਕੁਛ ਨਹੀਂ ਆਖਿਆ ਫਕੀਰ ਤੁਰਿਆ ਜਾ ਰਿਹਾ ਹੈ ਇਨੇ ਨੂੰ ਇਹ ਸੇਟ ਕਰ ਆਉਂਦਾ ਹੈ ਕਹਿੰਦਾ ਕਿਵੇਂ ਭੜੀਏ ਲੋਕੇ ਕਹਿੰਦੇ ਹੁਣ ਤਾਂ ਮੰਗਤੇ ਵੀ ਅੱਖਾਂ ਕੱਢਦੇ ਨੇ ਕਾਦੀ ਤੇਰੀ ਚੌਧਰ ਐ ਕਾਦਾ ਤੂੰ ਸ਼ਾਹੂਕਾਰ ਆ ਇਹੋ ਜੀ ਚੌਧਰ ਨੂੰ ਚੁੱਲ੍ਹੇ ਤੇ ਪਾਉਣਾ ਮੈਂ ਉਹਨੇ ਪੰਪ ਦੇ ਦਿੱਤਾ ਗੁਰਮੁਖੋ ਹਵਾ ਦੇ ਦਿੱਤੀ ਹਵਾ ਆਉਣੇ ਕਈ ਵਾਰ ਗੁੱਡੀ ਬੜੀ ਉਤਾਹ ਲੈ ਜਾਂਦੀ ਆ ਬਾ ਪਰ ਗੁੱਡੀ ਕਈ ਵਾਰ ਇਹ ਗੱਲ ਭੁੱਲ ਜਾਂਦੀ ਹੈ ਜੇ ਕਿਤੇ ਡੋਰ ਕੱਟੀ ਗਈ ਨਾ ਮੇਰਾ ਨਾਮੋ ਨਿਸ਼ਾਨ ਨਹੀਂ ਜਣਾ ਮੈਂ ਲੱਭਣਾ ਨਹੀਂ ਕਿੱਥੇ ਜਾਨੀ ਆ ਫਿਰ ਹੰਕਾਰ ਦੀ ਹਵਾ ਗੁਰਮੁਖ ਕੋ ਚੜੀ ਹੋਈ ਆ ਇਹ ਬੀਬੀ ਨੇ ਪੰਬ ਦੇ ਦਿੱਤਾ ਆਪਣੇ ਘਰ ਵਾਲੇ ਸੇਠ ਨੂੰ ਸੇਠ ਕਹਿੰਦਾ ਕੌਣ ਜਿੰਨੇ ਮੇਰੀ ਘਰ ਵਾਲੀ ਵੱਲ ਅੱਖਾਂ ਕੱਢੀਏ ਮੈਂ ਅੱਖਾਂ ਨਾਲ ਉਹਦੀ ਕੱਢਦਾਗਾ ਕਹਿੰਦੀ ਉਹ ਸਾਹਮਣੇ ਤੁਰਿਆ ਜਾ ਰਹੀ ਹੈ ਇਹਨੇ ਡਾਂਗ ਫੜੀ ਫਕੀਰ ਦੇ ਪਿੱਛੇ ਗਿਆ ਪਿੱਛੋ ਦੀ ਵਗਾ ਕੇ ਜਾ ਕੇ ਸਿੱਟ ਡਾਂਗ ਮਾਰ ਦਿੱਤੀ ਫਕੀਰ ਨੇ ਕੋਈ ਮੰਦਾ ਬੋਲ ਨਹੀਂ ਬੋਲਿਆ ਸਿਰ ਤੇ ਹੱਥ ਰੱਖ ਲੇ ਅੱਲਾਹੁ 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 ਫਿਰ ਉਹਦਾ ਸ਼ੁਕਰਾਨਾ ਕਰਦਾ ਪਿਆ ਸਿਰ ਤੇ ਖੂਨ ਵਗਦਾ ਪਿਆ ਸਾਈਡ ਤੇ ਹੋ ਕੇ ਬੈਠ ਗਿਆ ਕਹਿੰਦਾ ਮੇਰੀ ਘਰ ਵਾਲੀ ਗੱਲ ਤੂੰ ਅੱਖਾਂ ਕੱਢਦਾ ਤੇਰੀ ਜ਼ੁਰਤ ਕਿਵੇਂ ਪਈ ਤੇ ਚੌੜਾ ਹੋ ਕੇ ਨਾ ਵਾਪਸ ਦੰਗ ਮਾਰ ਕੇ ਤੁਰਿਆ ਜਾ ਰਿਹਾ। ਵਾਲਿਓ ਕਿਦਾ ਕਹਿੰਦਾ ਖੁਸ਼ਵਾਹ ਆਣਾ। ਕਹਿੰਦੀ ਖੁਸ਼ਵਾਹ ਆਜੋ ਹਣਾ। ਅਜਿਆ ਕੀਤਾ ਤੁਸੀਂ। ਇਹ ਗਰਮਖੋ ਪੌੜੀਆਂ ਚੜਦਾ ਪਿਆ। ਹੁਣ ਕਈ ਵਾਰ ਕੀ ਹੁੰਦਾ? ਰੱਬ ਦਾ ਪਿਆਰਾ ਗਰਮਖੋ ਉਹ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ। ਪਰ ਜੋ ਪ੍ਰਮਾਤਮਾ ਵਾਹਿਗੁਰੂ ਰੱਬ ਹੈ ਨਾ ਜਦੋਂ ਉਹਦੇ ਭਗਤ ਦੀ ਕੋਈ ਨਿਰਾਦਰੀ ਕਰਦਾ ਹੈ ਨਾ ਉਹਦੇ ਕੋਲ ਬਰਦਾਸ਼ਤ ਨਹੀਂ ਹੁੰਦੀ ਫਿਰ ਉਹਦੇ ਕੋਲ ਫਿਰ ਬਰਦਾਸ਼ਤ ਨਹੀਂ ਹੁੰਦੀ ਉਹ ਆਪਣੇ ਭਗਤਾਂ ਦੀ ਸਦਾ ਬੈਜ ਰੱਖਦਾ ਹੈ ਹੁਣ ਸਾਡੇ ਬੱਚੇ ਨੇ ਕੋਈ ਕੁਝ ਆਖੇ ਸਾਨੂੰ ਕਿੰਨਾ ਗੁੱਸਾ ਚੜਦਾ ਗੁਰਮੁਖੋ ਬੱਚਾ ਭਾਵੇਂ ਕੁਝ ਉਹਨੂੰ ਨਾ ਆਖੇ ਪਰ ਮਾਂ ਪਿਓ ਨੂੰ ਗੁੱਸਾ ਚੜਦਾ ਹੈ ਕਿ ਮੇਰੇ ਬੱਚੇ ਨੂੰ ਹੁੰਦਾ ਕੌਣ ਇਹ ਆਖਣ ਵਾਲਾ ਇਹ ਮੇਰੇ ਬੱਚੇ ਨੂੰ ਗੁੱਸੇ ਹੋਇਆ ਕੌਣ ਹੁੰਦਾ ਹੈ ਹਰ ਕੋ ਨੂੰ ਆਪਣੇ ਬੱਚੇ ਪਿਆਰੇ ਹੁੰਦੇ ਨੇ ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਨੂੰ ਆਪਣੇ ਭਗਤ ਪਿਆਰੇ ਹੁੰਦੇ ਨੇ ਬੰਦਗੀ ਵਾਲੇ ਪਿਆਰੇ ਹੁੰਦੇ ਨੇ ਉਹ ਆਪਣੇ ਭਗਤਾਂ ਦੀ ਨਰਾਦਰੀ ਕਦੇ ਨਹੀਂ ਸੰਦਾ ਪਰਮਾਤਮਾ ਨੂੰ ਕੋਈ ਚੰਗਾ ਮਾਰ ਆਖ ਲੈਣਾ ਕੁਝ ਨਹੀਂ ਕਹਿੰਦਾ ਕੋਈ ਗੱਲ ਨਹੀਂ ਪਰ ਜਦੋਂ ਉਹਦੇ ਭਗਤਾਂ ਨੂੰ ਕੋਈ ਉਹਦੇ ਪਿਆਰਿਆਂ ਨੂੰ ਕੋਈ ਮੰਦਾ ਆਖਦਾ ਫਿਰ ਪਰਮਾਤਮਾ ਦੇ ਕੋਲ ਬਰਦਾਸ਼ਤ ਦੀ ਗੱਲ ਮਕੂਂਦਾ ਪਰਦੇ ਹੁਣਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਕਹਿੰਦੀ ਆਜੋ ਪਰ ਹੁਣ ਚੜੋ ਪੌੜੀਆਂ ਇਹ ਛਾਤੀ ਚੌੜੀ ਕਰਕੇ ਹੱਜ ਡਾਂਗ ਫੜੀ ਪੌੜੀਆਂ ਚੜਦਾ ਪਿਆ ਅਖੀਲੇ ਡੰਡੇ ਤੇ ਚਰਿਆ ਜਦੋਂ ਅਖੀਲੇ ਡੰਡੇ ਤੇ ਮੁੱਦੋ ਮੂਹ ਗਲਮੁਖ ਗਸ਼ ਖਾ ਕੇ ਧਰਤੀ ਤੇ ਡਿੱਗਿਆ ਜਦ ਧਰਤੀ ਤੇ ਡਿੱਗਿਆ ਨਾ ਸਿਰ ਦਾ ਖੋਪੜ ਗੁਰਮੁਖੋ ਖੁੱਲ ਗਿਆ ਅੱਧ ਵਿੱਚੋਂ ਲੱਕ ਟੁੱਟ ਗਿਆ ਇਹਦਾ ਹਾਏ ਹਾਏ ਕਰਨਾ ਸ਼ੁਰੂ ਕਰਤਾ ਹਾਏ ਹਾਏ ਪਰ ਦੇਨਾ ਸੰਤ ਕਨੰਦਕ ਅੱਧ ਵਿੱਚ ਤੇ ਟੁੱਟਾ ਅੱਧ ਵਿੱਚੋਂ ਟੁੱਟ ਗਿਆ ਗਰਮਖੋ ਸਿਰ ਦਾ ਖੋਪੜ ਖੁੱਲ ਗਿਆ ਹਾਏ ਹਾਏ ਕਰਦਾ ਪਿਆ ਗੁਰਬਾਣੀ ਕਹਿੰਦੀ ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ ਹੁਣ ਹਾਏ ਹਾਏ ਕਰਦਾ ਪਿਆ ਹਾਏ ਹਾਏ ਕਰਦੇ ਆ ਕਰਦੇ ਆ ਇਹਦੇ ਪ੍ਰਾਨ ਨਿਕਲ ਗਏ ਗੁਰਮੁਖੋ ਜਾਨ ਨਿਕਲ ਗਈ ਇਹਦੀ ਘਰ ਵਾਲੀ ਉੱਤੋਂ ਵੇਖਦੀ ਪਈ ਆ ਇਕਦਮ ਅੰਦਰੋਂ ਇਹਦੇ ਵੀ ਹੌਕਾ ਨਿਕਲੇ ਆ ਹਾਏ ਮੜ ਗਈ ਹਾਏ ਲੁੱਟੀ ਗਈ ਮੈਂ ਭੱਜੀ ਭੱਜੀ ਥੱਲੇ ਆਈ ਕੀ ਵੇਖਦੀ ਆ ਇਹਦਾ ਘਰ ਵਾਲਾ ਸੇਠ ਤਰਫ ਤਰਫ ਕੇ ਇਹਦੇ ਅੱਖਾਂ ਦੇ ਸਾਹਮਣੇ ਮਰ ਗਿਆ ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਇਹ ਫਕੀਰ ਦੇ ਕੋਲ ਗਈ ਫਕੀਰ ਜੀ ਫਕੀਰ ਸਾਈ ਇੱਕ ਮਿੰਟ ਆਇਓ ਮੈਂ ਭੁੱਲ ਗਈ ਮੈਂ ਭੁੱਲ ਗਈ ਕੀ ਹੋਇਆ ਵੇਖੋ ਮੇਰੇ ਸਿਰ ਦਾ ਸਾਈ ਮੇਰਾ ਮਾਲਕ ਕਿਵੇਂ ਧਰਤੀ ਤੇ ਹਾਏ ਹਾਏ ਕਰਦੇ ਆ ਤਰਫ ਤਰਫ ਕੇ ਮੜ ਗਿਆ ਲੱਕ ਵੀ ਟੁੱਟ ਗਿਆ ਇਹਦਾ ਸਿਰ ਦਾ ਖੋਪੜੀ ਵੀ ਖੁੱਲ ਗਿਆ ਇਹਦਾ ਕੁਝ ਕਰੋ ਤੁਸੀਂ ਇਹ ਮੇਰਾ ਮਾਲਕ ਹੈ ਉਸ ਵੇਲੇ ਉਹ ਫਕੀਰ ਬੜੇ ਸਹਿਜ ਵਿੱਚ ਆ ਕੇ ਕਹਿੰਦਾ ਬੀਬਾ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ ਵੀ ਤੁਸੀਂ ਪਤਾ ਨਹੀਂ ਕੀ ਆਖਿਆ ਇਹਨੇ ਤੁਹਾਡੇ ਸਿਰ 'ਚ ਡਾਂਗ ਮਾਰੀ ਤੇ ਇਹ ਗੱਸ਼ ਖਾ ਕੇ ਧਰਤੀ ਦੇ ਡਿੱਗ ਪਿਆ ਹੈ ਲੱਕ ਵੀ ਟੁੱਟ ਗਿਆ ਸਿਰ ਦਾ ਕੋਪੜ ਵੀ ਇਹਦਾ ਖੁੱਲ ਗਿਆ ਹਾਏ ਹਾਏ ਕਰਦੇ ਆ ਮਰ ਗਿਆ ਏ ਕੁਝ ਕਰੋ ਕਹਿੰਦਾ ਬੀਬਾ ਮੈਂ ਕੁਝ ਨਹੀਂ ਕਰ ਸਕਦਾ ਨਾ ਕੁਝ ਮੈਨੂੰ ਆਖਿਆ ਹੈ ਇਹ ਕੌਣ ਹੈ ਕਿਦੀ ਇਹ ਮੇਰਾ ਮਾਲਕ ਹੈ ਮੇਰਾ ਖਵੰਦ ਹੈ ਅੱਗੋ ਉਹ ਫਕੀਰ ਆਖਣ ਲੱਗਾ ਬੀਬਾ ਇਹ ਤਾਂ ਮਾਲਕਾਂ-ਮਾਲਕਾਂ ਦਾ ਝਗੜਾ ਹੈ ਇਹ ਤਾਂ ਮਾਲਕਾਂ-ਮਾਲਕਾਂ ਦੀ ਗੱਲ ਹੈ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ ਵੀ ਮੈਂ ਸਮਝੀ ਨਹੀਂ ਕਹਿੰਦੇ ਇਹ ਤੇਰਾ ਮਾਲਕ ਹੈ ਤੇਰੇ ਮਾਲਕ ਨੇ ਮੇਰੇ ਸਿਰ 'ਚ ਡਾਂਗ ਮਾਰੀ ਮੇਰੇ ਮਾਲਕ ਨੂੰ ਚੰਗਾ ਨਹੀਂ ਲੱਗਾ ਇਹ ਗਰਮਖੋ ਕਰਤਾਰ ਦੇ ਰੰਗ ਨੇ ਪਰਮੇਸ਼ਰ ਦੇ ਰੰਗ ਨੇ ਇੱਕ ਵਾਰ ਪੜ੍ਹਦੀ ਐ ਗੁਰਮੁਖੋ ਇੱਕ ਵਾਰ ਪੜੋ ਗੁਰਮੁਖ ਪਿਆਰ ਤੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ரே க தாரமரே ரத்தாரமர் Up uh and -huh. uh -huh. uh -huh. மரதானா ர வி ਇਹ ਤਾਂ ਮਾਲਕਾਂ ਮਾਲਕਾਂ ਦੀ ਆਪਸੀ ਗੱਲ ਹੈ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ ਮੈਂ ਸਬਜੀ ਨਹੀਂ ਕਹਿੰਦੇ ਇਹ ਕੌਣ ਹੈ ਜੀ ਇਹ ਮੇਰਾ ਖਮੰਦ ਇਹ ਮੇਰਾ ਮਾਲਕ ਹੈ ਫਕੀਰ ਕਹਿੰਦਾ ਉਹ ਬੀਬਾ ਤੇਰੇ ਮਾਲਕ ਨੂੰ ਗੁੱਸਾ ਆਇਆ ਉਹਨੇ ਮੇਰੇ ਸਿਰ 'ਤੇ ਡਾਂਗ ਮਾਰ ਦਿੱਤੀ ਫਿਰ ਇਹ ਮੇਰੇ ਮਾਲਕ ਨੂੰ ਮੇਰਾ ਖਿਆਲ ਆ ਗਿਆ ਇੱਥੇ ਕਿਵੇਂ ਜ਼ਮਾਨ ਬੜੀਆਂ ਸੋਹਣੀਆਂ ਗਲਮਕੋ ਲੈ ਨਾ ਲਿਖਦਾ ਕਹਿੰਦਾ ਤੇਰੇ ਮਾਲਕ ਤੁਝ ਤੇ ਹਮਾਇਤ ਧੀ ਤੇਰੇ ਮਾਲਕ ਤੇਰੀ ਹਮਾਇਤ ਧੀ ਤੇਰੇ ਮਾਲਕ ਕੋ ਤੁਝ ਤੇ ਹਮਾਇਤ ਧੀ ਮੇਰੇ ਮਾਲਕ ਕੋ ਮੁਝ ਤੇ ਰਾਇਤ ਧੀ ਤੇਰਾ ਮਾਲਕ ਆਇਆ ਮੁਝ ਤੇ ਚਟਪਟਾ ਗਿਆ ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ ਤੇਰਾ ਮਾਲਕ ਗੁੱਸੇ ਨਾਲ ਆਇਆ ਉਹਨੇ ਮੇਰੇ ਸਿਰ ਤੇ ਡਾਂਗ ਮਾਰ ਦਿੱਤੀ ਫਿਰ ਮੇਰੇ ਮਾਲਕ ਨੂੰ ਮੇਰਾ ਖਿਆਲ ਆ ਗਿਆ ਤੇਰਾ ਮਾਲਕ ਆਇਆ ਮੁੱਬੇ ਚਟਪਟਾ ਗਿਆ ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ ਤੇਰਾ ਮਾਲਕ ਆਇਆ ਸਰਪਾ ਡੰਡਾ ਲਗਾ ਗਿਆ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ ਕੋਲੇ ਸੋਹਣ ਹਾਲੇ ਦਸ ਸ੍ਰੀ ਅਕਾਲ ਤੇਰਾ ਮਾਲਕ ਆਇਆ ਸਰਪਾ ਡੰਡਾ ਲਗਾ ਗਿਆ ਫਿਰ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ ਮਾਲਕ ਵਾਲੇ ਬਣੀਏ ਸਾਡਾ ਮਾਲਕ ਕੌਣ ਹੈ ਕੋ ਧੰਨ ਗੁਰੂ ਰਾਮਦਾਸ ਜੀ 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 ਪਿਆਰ ਧਾਕੋ ਧੰਨ ਬਾਬਾ ਦੀਪ ਸਿੰਘ ਜੀ ਪਿਆਰ ਧਾਕੋ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਮਾਲਕ ਨੇ ਗੁਰੂ ਰਾਮਦਾਸ ਪਿਤਾ ਜੀ बाबा दीप सिंह जी बन जाओ गुरु रामदास ਪਿਤਾ ਜੀ ਦੇ ਬਾਬਾ ਦੀਪ ਸਿੰਘ ਜੀ ਦੇ ਫਿਰ ਬਾਬਾ ਦੀਪ ਸਿੰਘ ਗੁਰੂ रामदास ਪਿਤਾ ਕਦੀ ਪਿੱਠ ਨਹੀਂ ਘੜ ਮੱਕੋ ਲੱਗ ਜਾਂਦੇ ਹਮੇਸ਼ਾ ਮਾਤਾ ਪਿਤਾ ਵਾਂਗੂ ਖਿਆਲ ਰੱਖਦੇ ਨੇ ਆਪਣੇ ਬੱਚਿਆਂ ਦਾ ਗੁਰੂ ਰਾਮਦਾਸ ਜੀ ਬਾਬਾ ਦੀਪ ਸਿੰਘ ਜੀ ਬਨ ਜਾਈਏ ਉਹਨਾਂ ਦੇ